ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਬਾਅਦ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਭਾਈ ਕਿ ਜਿਹੜੀ ਗੁਰੂ ਘਰ ਦੇ ਵਿੱਚ ਸਟੈਟੀ ਹੈ, ਇਸ ਸਟੈਟੀ ਦੇ ਜਿਹੜੇ ਸੰਦ ਨੇ ਭਾਈ, ਉਹਨਾਂ ਦੀ ਬੋਲੀ ਹੋਣ ਲੱਗੀ ਹੈ। ਜਿਨ੍ਹਾਂ ਨੇ ਇਹ ਸੰਦ ਲੈਣੇ ਨੇ ਭਾਈ, ਦਸ ਮਿੰਟਾਂ ਦੇ ਅੰਦਰ ਅੰਦਰ ਗੁਰੂ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਦੁਬਾਰਾ ਫਿਰ ਬੇਨਤੀ ਹੈ, ਗੁਰੂ ਘਰ ਦੇ ਵਿੱਚ ਜਿਹੜੀ ਆਪਣੀ ਸਟੈਟੀ ਹੈ, ਸਟੈਟੀ ਦੇ ਜਿਹੜੇ ਸੰਦ ਨੇ ਭਾਈ, ਉਹਨਾਂ ਦੀ ਬੋਲੀ ਹੋਵੇਗੀ ਹੁਣ। ਜੋ ਵੀ ਲੈਣ ਦਾ ਚਾਹਵਾਨ ਹੈ ਭਾਈ, ਦਸ ਮਿੰਟਾਂ 'ਚ ਆਪਣੇ ਗੁਰੂ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਆਪਾਂ ਪਹੁੰਚੇ ਹਾਂ ਪਿੰਡ ਖੁਡਾਲ ਕਲਾਂ ਤੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਚ, ਪਿੰਡ ਦੇ ਗੁਰਦੁਆਰਾ ਸਾਹਿਬ ਚ ਸੁਸਾਇਟੀ ਬਣੀ ਹੋਈ ਹੈ ਤੇ ਚਾਰ ਖੇਤੀਬਾੜੀ ਸੰਦ ਨੇ। ਇਹ happy seeder, happy seeder number ਇੱਕ, ਦੇਖ ਲਓ ਕੰਡੀਸ਼ਨ। ਤੇ ਆਹ ਜ਼ੀਰੋ ਡਰਿਲ ਨੰਬਰ ਇੱਕ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਚੱਲੀ ਬਹੁਤ ਘੱਟ ਹੈ, ਬਟ ਉਦਾਂ ਹੀ ਜਰੀ ਖੜੀ ਹੈ। ਤੇਰਾਂ ਪੋਰੀ ਜ਼ੀਰੋ ਡਰਿਲ ਹੈ। ਆਹ ਰੋਟਾਵੇਟਰ ਹੈ, ਰੋਟਾਵੇਟਰ ਨੰਬਰ ਇੱਕ, ਇਹ ਵੀ ਅੱਠ ਫੁੱਟ ਹੈ, ਅੱਠ ਤੋਂ ਵੀ ਜ਼ਿਆਦਾ ਲੱਗ ਰਿਹਾ ਹੈ ਤਾਂ ਯਾਰ। ਅੱਠ ਫੁੱਟਾ ਕਿ ਜ਼ਿਆਦਾ ਹੈ ਜੀ ਇਹ? ਅੱਠ ਫੁੱਟਾ ਰੋਟਾਵੇਟਰ ਹੈ। ਇਹਦੀ ਕੰਪਨੀ ਹੈ ਜੀ ਜੇਡੀ, ਜੇਡੀ ਕਰਕੇ ਜੇਸੀਬੀਐਲ ਉਹਨਾਂ ਦਾ। ਇੱਕੋ ਪਰਾਂ ਪਿਆ ਰੋਟਾਵੇਟਰ ਨੰਬਰ ਦੋ,
ਹਾਂ, ਨਾ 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 ਨਾ, ਜਮੀ ਸਾਢੇ ਚਾਰ ਹਜ਼ਾਰ ਰੁਪਏ ਦੇ ਕੱਲੀ ਕੰਪਲੀਟ ਸਾਰੀ ਦੀ ਸਾਰੀ ਹੈ, ਜੱਫਾ ਢਾਹ ਕੇ ਆਪਣਾ
Rotavator number ਦੋ।
ਅੱਛਾ,
ਤੇ ਅਠਵੰਜਾ ਸੌ ਰੁਪਿਆ ਵਧੀਆ ਕ੍ਰੋਸ ਹੈ।
ਵੀਹ ਹਜ਼ਾਰ ਦੇ ਆਏ ਹੋ ਗਿਆ।
ਹੂੰ
ਬਾਕੀ ਜੇ ਹੋਰ ਉੱਪਰ
ਹੋਰ
ਬਾਕੀ ਜੇ ਖੋਲਣਾ ਪਏ, ਜੇ ਜੇ ਖੋਲ ਕੇ ਨਹੀਂ ਪਤਾ ਲੱਗੇ।
ਖੋਲਣਾ ਪਿਆ ਜੇ ਕੋਈ ਹੋਰ ਸੱਪ ਲਿਕੜਿਆ ਇਸ ਵਿੱਚ।
ਯਾਰ ਤੀਹ ਹਜ਼ਾਰ ਰੁਪਏ ਵਾਲੇ ਆ।
ਤੀਹ ਉਹ ਵਾਲੇ ਹੋ ਵੀ ਸਸਤਾ ਕਰੇਗਾ।
ਉਹ ਕਰਾਓ ਪੈ ਗਿਆ ਵੈਸੇ।
ਗੁਰਦੁਆਰਾ ਸਾਹਿਬ 'ਚ ਸੁਸਾਇਟੀ ਬਣੀ ਹੋਈ ਹੈ ਇੱਥੇ ਖੁਡਾਲ ਕਲਾਂ ਦੀ। ਤੇ ਲੈ ਲਾ ਰੱਖਿਆ ਸੈਟਅਪ ਤਿਆਰ, ਮੰਜੇ ਡਾਹ ਰੱਖਿਆ ਗੁਰਦੁਆਰਾ ਸਾਹਿਬ 'ਚ ਤੇ ਲੱਗ ਰਿਹਾ ਸਿਕਿਉਰਿਟੀ ਭਰਨ। ਤੇ ਤੁਹਾਨੂੰ ਦਿਖਾਉਂਦੇ ਆਪਾਂ।
ਵਾਸਤੇ ਹੈ ਜੀ ਹੋਰ ਕੋਈ?
ਬਾਈ ਸਿਕਿਉਰਿਟੀ ਖਾਤਰ ਹੈਗਾ ਕੋਈ ਜਿਹਨੇ ਭਰਨੀ ਹੈ ਜਲਦੀ ਭਰ ਦਿਓ ਬਈ ਤੇ ਪੰਜ ਮਿੰਟਾਂ 'ਚ।
ਸ਼ੁਰੂ ਕਰਨ ਲੱਗੇ ਆ ਜੀ, ਬਸ ਦੋ ਮਿੰਟ ਰਹਿ ਗਏ। ਆ ਜਾਓ ਜੀ, ਆ ਜਾਓ, ਇੱਥੇ ਆ ਜਾ ਮਾੜਾ ਮੂਹਰੇ। ਆ ਸ਼ਰਤਾਂ ਸੁਣ ਲਓ ਜੀ ਬੋਲੀ ਦੀਆਂ।
ਸ਼ਰਤਾਂ ਦੱਸਣ ਲੱਗੇ ਜੀ, ਸ਼ਰਤਾਂ ਸੁਣ ਲਓ। ਅਹ ਸ਼ਰਤ ਨੰਬਰ ਇੱਕ ਹੈ ਜੀ, ਬੋਲੀ ਸੰਬੰਧੀ ਸ਼ਰਤ ਹੇਠ ਲਿਖੇ ਅਨੁਸਾਰ ਹਨ। ਬੋਲੀਕਾਰ ਨੂੰ ਸੰਦਾਂ ਦੀ ਖਰੀਦ ਕੀਮਤ ਦਾ ਪੱਚੀ ਪਰਸੈਂਟ ਅੱਜ ਅਤੇ ਬਾਕੀ ਸੱਤ ਦਿਨਾਂ ਦੇ ਅੰਦਰ ਅੰਦਰ ਜਮ੍ਹਾਂ ਕਰਵਾਉਣਾ ਹੋਵੇਗਾ ਜੀ। ਹਾਂਜੀ, ਸ਼ਰਤ ਨੰਬਰ ਦੋ ਜੀ, ਸਾਰੀ ਕੀਮਤ ਸਭਾ ਵਿੱਚ ਪ੍ਰਾਪਤ ਹੋਣ ਤੇ ਹੀ ਸੰਦਾਂ ਦੀ ਖਰੀਦ ਅ, ਖਰੀਦਦਾਰ ਨੂੰ ਦਿੱਤੇ ਜਾਣਗੇ ਜੀ। ਠੀਕ ਹੈ ਜੀ। ਨੰਬਰ ਤਿੰਨ ਜੀ, ਜਿੰਨਾ ਸੰਦਾਂ ਦੀ ਬੋਲੀਕਾਰ ਨੂੰ ਕੋਈ ਛੋਟ ਨਹੀਂ ਹੋਵੇਗੀ ਜੀ। ਸੰਦਾਂ ਦੇ ਨਾਲ ਮੌਜੂਦ ਵਸਤਾਂ ਹੀ ਦਿੱਤੀਆਂ ਜਾਣਗੀਆਂ।
ਇੱਕ ਮਿੰਟ, ਕੋਈ ਛੋਟ ਨਹੀਂ। ਮੰਨ ਲਓ ਕੋਈ ਕਹਦੇ ਹਜ਼ਾਰ ਪੰਜ ਸੌ ਮੈਨੂੰ ਘੱਟ ਕਰ ਦਿਓ, ਕੋਈ ਛੋਟ ਨਹੀਂ। ਅੱਗੇ।
ਠੀਕ ਹੈ ਜੀ, ਸੰਦਾਂ ਦੇ ਨਾਲ ਜਿਹੜੀਆਂ ਚੀਜ਼ਾਂ ਹੈਗੀਆਂ ਤੁਹਾਡੇ ਸਾਹਮਣੇ ਨੇ ਜੀ, ਇਹੀ ਦਿੱਤੀਆਂ ਜਾਣਗੀਆਂ ਜੀ।
ਕੋਈ ਕੱਲ ਨੂੰ ਕਹਦੇ ਕ੍ਰਾਸ ਨਹੀਂ ਹੈਗੇ ਜੀ, ਮਸ਼ੀਨ ਦੇ ਪੋਰ ਦਿਓ ਜੀ, ਇਹਦਾ ਤਵਾ ਨਹੀਂ ਹੈਗਾ ਜੀ, ਉਹ ਸਾਰਾ ਕੁਝ ਜਿਹੜਾ ਕੁਝ ਹੈਗਾ
ਹੁਣ ਤੁਹਾਡੇ ਸਾਹਮਣੇ ਜਿਹੜਾ ਕੁਛ ਹੈਗਾ ਦੇਖ ਲਓ ਜੀ।
ਠੀਕ ਹੈ ਜੀ।
ਅੱਗੇ ਸਬ ਕਮੇਟੀ ਕੋਲ ਅਧਿਕਾਰ ਹੋਵੇਗਾ, ਕਿਸੇ ਵੀ ਸੰਦ ਦੀ ਬੋਲੀ ਅ, ਤੋੜ ਸਕਦੀ ਹੈ ਤੇ ਸੰਦਾਂ ਦੀ ਰੱਖ ਸਕਦੀ ਹੈ। ਸਬ ਕਮੇਟੀ ਦਾ ਫੈਸਲਾ ਅੰਤਿਮ ਮੰਨਿਆ ਜਾਵੇਗਾ ਜੀ।
ਅਸੀਂ ਹੁਣ ਕਮੇਟੀ ਨੂੰ ਪੁੱਛਾਂਗੇ ਮੌਕੇ ਤੇ, ਜੇ ਕੋਈ ਮੰਨ ਲਓ ਰੋਟਾਵੇਟਰ ਚਾਲੀ ਦਾ ਜਾਂਦਾ, ਜੇ ਕਹਿਣਗੇ ਵੀ ਅਸੀਂ ਚਾਲੀ ਦਾ ਨਹੀਂ ਵੇਚਣਾ ਤਾਂ ਇਹ ਰੱਖ ਲੈਣਗੇ, ਜੇ ਕਹਿਣਗੇ ਚਾਲੀ ਦਾ ਜਾਂਦਾ ਜੀ ਦੇ ਦਿਓ ਇਹਨੂੰ, ਉਹ ਮੌਕੇ ਤੇ ਤੁਹਾਨੂੰ ਦੱਸ ਦਾਂਗੇ ਹੁਣ। ਠੀਕ ਹੈ ਜੀ, ਕਰੋ ਜੀ।
ਬਾਹਲਾ ਤੇਜ਼ ਤੇਜ਼ ਲਿਖਣਾ ਕਿ ਜਿਵੇਂ
ਇੱਕ ਨੰਬਰ ਸੰਦ ਬੋਲੋ ਜੀ, Happy seeder, ਕੀਮਤ ਸਾਢੇ ਪੰਦਰਾਂ ਹਜ਼ਾਰ।
Happy seeder ਜੀ ਇੱਕ ਨੰਬਰ ਆ, ਸਾਢੇ ਪੰਦਰਾਂ ਹਜ਼ਾਰ ਰੁਪਇਆ ਜੀ।
ਇੱਕੋ ਹੀ Happy seeder ਹੈ, ਸਾਢੇ ਪੰਦਰਾਂ ਹਜ਼ਾਰ ਜੀ।
ਸਾਢੇ ਪੰਦਰਾਂ ਹਜ਼ਾਰ ਜੀ।
ਵੀਹ ਹਜ਼ਾਰ ਰੁਪਏ ਕਰ ਦਿਓ ਜੀ।
ਲਿਖੋ ਜੀ।
ਕੀ ਨਾਮ ਹੈ ਤੁਹਾਡਾ ਜੀ?
ਸੋਨੂੰ ਹੈ ਜੀ।
ਸੋਨੂ।
ਸੋਨੂ ਦਾ ਵੀਹ ਹਜ਼ਾਰ ਰੁਪਇਆ ਜੀ।
ਇਹ ਤੇ ਬਾਅਦ 'ਚ। ਤੂੰ ਇੱਥੇ ਲਿਖ ਲਿਆ ਕਰ ਸੋਨੂ ਬਸ, ਆ ਤਾਂ ਲਿਖੀ ਚੱਲਣਾ ਨਾ ਤਾਂ।
ਅੱਛਾ ਜੀ।
ਕੀ ਕਿੰਨਾ? ਇੱਕੀ ਬੋਲਿਆ?
ਕੀ ਨਾਮ ਤੁਹਾਡਾ ਜੀ? ਬਿੱਕਰ ਸਿੰਘ ਜੀ। ਬਿੱਕਰ ਸਿੰਘ ਦਾ, ਬਿੱਕਰ ਦਾ ਇੱਕੀ ਜੀ।
ਆ ਨਾਂ ਲਿਖ ਲਿਆ ਕਰਨਾ।
ਸੋਨੂ ਦਾ ਜੀ।
ਸੋਨੂ ਐ ਇੱਕ ਨੰਬਰ ਪਾ ਕੇ ਸੋਨੂ ਲਿਖ ਲਾ, ਦੋ ਨੰਬਰ ਪਾ ਕੇ ਬਿੱਕਰ ਲਿਖ ਲਾ।
ਬਾਈ ਹਜ਼ਾਰ ਕਰ ਦਿਓ ਜੀ।
ਪਿੰਡ ਕਿਹੜਾ ਸੋਨੂ ਦਾ ਬਈ?
ਬਾਅਦ ਚ ਲਿਖੀ ਤਾਂ ਉੱਤੇ ਲਿਖੇ ਹੋਏ ਨੇ ਨਾ ਸਾਰਾ।
ਪ੍ਰਤਾਪ ਦਾ ਸਾਢੇ
ਦੂਜਾ ਕੀ ਨਾਮ ਸੀ? ਤੇਈ ਜੀ।
ਬਿੱਕਰ।
ਬਿੱਕਰ ਸਿੰਘ ਦਾ ਤੇਈ।
ਪ੍ਰਤਾਪ ਸਿੰਘ ਸਾਢੇ ਬਾਈ।
ਪੱਚੀ ਹਜ਼ਾਰ ਕਰ ਦਿਓ ਜੀ। ਇੱਕ ਮਿੰਟ ਯਾਰ, ਬੰਦਾ
ਪ੍ਰਤਾਪ ਸਿੰਘ ਸਾਢੇ ਬਾਈ।
ਟਿਕਾਈ ਨਾ ਕਰੇ, ਇਹਦਾ ਲਿਖਣਾ ਹੀ ਪੈਂਦਾ ਨਾ ਜੀ।
ਬੰਦਾ ਹੀ ਬਾਹਲਾ ਹੌਲੀ ਹੋ ਰਿਹਾ।
ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ।
ਖੜ ਜਾਓ, ਕੋਈ ਨਹੀਂ, ਤਕਈ ਨਾਲ ਪੱਚੀ ਹਜ਼ਾਰ ਕਿਹਦਾ? ਪ੍ਰਤਾਪ ਦਾ? ਸੋਨੂੰ ਦਾ ਜੀ।
ਸੋਨੂ ਦਾ ਪੱਚੀ ਹਜ਼ਾਰ ਰੁਪਏ ਸੋਨੂ ਦਾ।
ਪ੍ਰਤਾਪ ਨੇ ਕਿੰਨਾ ਲਾਇਆ ਸੀ?
ਸਾਢੇ ਬਾਈ ਲਾਇਆ ਸੀ।
ਸਾਢੇ ਬਾਈ। ਪ੍ਰਤਾਪ ਦਾ ਸਾਢੇ ਬਾਈ ਕਰਤਾ।
ਪੱਚੀ ਹਜ਼ਾਰ ਸੋਨੂ ਸਿੰਘ ਆਪਣਾ ਸੋਨੂ।
ਸਾਢੇ ਪੱਚੀ ਪ੍ਰਤਾਪ ਸਿੰਘ।
ਸਾਢੇ ਪੱਚੀ, ਪੱਚੀ ਹਜ਼ਾਰ ਦਾ ਸੋਨੂ। ਬਿੱਕਰ ਤੇਰਾ
ਸਾਢੇ ਪੱਚੀ ਪ੍ਰਤਾਪ ਸਿੰਘ।
ਵਾਦਾ ਅੱਗੇ ਦੱਸ।
ਹਾਂ, ਲਿਖਤਾ ਜੀ। ਛੇ ਸੌ ਕਰ ਦਿਓ ਜੀ।
ਤੂੰ ਹੀ ਮਾਰ ਗਿਆ ਹੈ।
ਪੱਚੀ ਛੇ ਸੌ ਜੀ।
ਪੱਚੀ ਛੇ ਸੌ।
ਪੱਚੀ ਛੇ ਸੌ ਸੋਨੂ ਦਾ ਜੀ।
ਪੱਚੀ ਸੱਤ ਸੌ ਜੀ।
ਕੀ ਨਾਮ ਹੈ ਵੀਰੇ? ਤਰਸੇਮ ਸਿੰਘ ਦਾ ਪੱਚੀ ਸੱਤ ਸੌ।
ਛੱਬੀ ਕਰ ਦਿਓ ਜੀ ਪੂਰਾ।
ਕਰੋ ਜੀ ਛੱਬੀ।
ਛੱਬੀ ਸੋਨੂ ਦਾ।
ਤਰਸੇਮ ਲਿਖ ਲੈ ਇੱਕ, ਪਰਾਂ ਲਿਖ ਲੈ ਚਾਰ ਨੰਬਰ ਤਰਸੇਮ।
ਛੱਬੀ ਸੱਤ ਸੌ।
ਬੋਲੋ ਜੀ ਛੱਬੀ ਸੱਤ ਸੌ ਹੈਪੀ ਸੀਡਰੀ।
ਬੋਲੋ ਅੱਗੇ ਜੀ।
ਛੱਬੀ ਸੱਤ ਸੌ ਹੈਪੀ ਸੀਡਰ ਜੀ।
ਛੱਬੀ ਹਜ਼ਾਰ ਹੈ ਜੀ ਪੂਰਾ।
ਛੱਬੀ ਹਜ਼ਾਰ
ਪੂਰਾ ਛੱਬੀ ਹਜ਼ਾਰ।
ਅੱਛਾ ਛੱਬੀ ਹਜ਼ਾਰ, ਠੀਕ ਹੈ।
ਪਹਿਲਾਂ ਪੱਚੀ ਸੱਤ ਸੌ ਸੀ।
ਠੀਕ ਹੈ ਠੀਕ ਹੈ, ਪੱਚੀ ਸੱਤ ਸੌ, ਛੱਬੀ ਹਜ਼ਾਰ ਜੀ ਸੋਨੂ ਦਾ।
ਬੋਲੋ ਜੀ ਅੱਗੇ। ਛੱਬੀ ਹਜ਼ਾਰ ਸੋਨੂ ਦਾ ਜੀ। ਹੈ ਨਹੀਂ ਜੀ ਕੋਈ ਦੁਬਾਰਾ ਬਸ? ਹਾਂਜੀ, ਸਾਢੇ ਛੱਬੀ। ਕੀ ਨਾਮ ਹੈ ਜੀ?
ਸਾਢੇ ਛੱਬੀ ਜੀ।
ਕੀ ਨਾਮ ਕੀ ਹੈ?
ਤੀਰ ਤੀਰਥ ਸਿੰਘ।
ਤੀਰਥ
ਸਾਢੇ ਛੱਬੀ ਜੀ।
ਤੀਰਥ ਸਿੰਘ ਸਾਢੇ ਛੱਬੀ ਜੀ, ਹੈਪੀ
ਛੱਬੀ।
ਛੇ ਸੌ ਕਰ ਦਿਓ ਜੀ।
ਹਾਂਜੀ, ਛੱਬੀ ਛੇ ਸੌ ਸੋਨੂ ਦਾ।
ਛੇ ਸੌ। ਸੱਤ ਸੌ ਕਰ ਦਿਓ ਜੀ।
ਛੱਬੀ ਸੱਤ ਸੌ ਤਰਸੇਮ, ਛੱਬੀ ਸੱਤ ਸੌ ਤਰਸੇਮ ਦਾ।
ਅੱਠ ਸੌ ਕਰ ਦਿਓ ਜੀ।
ਅਹ ਛੱਬੀ ਅੱਠ ਸੌ ਸੋਨੂ ਦਾ।
ਤੀਰਥ
ਤੁਹਾਡਾ ਸਤਾਈ ਕੀ ਨਾਮ ਹੈ ਵੀਰੇ? ਨਾਮ ਕੀ ਹੈ? ਤੀਰਥ ਸਿੰਘ ਦਾ ਅਠਾਈ ਸਤਾਈ ਸਤਾਈ ਸਤਾਈ।
ਸਤਾਈ। ਸੌ ਕਰ ਦਿਓ ਜੀ। ਸਤਾਈ ਸੌ।
ਸਤਾਈ ਸੌ, ਸਤਾਈ ਸੌ ਸੋਨੂ ਦਾ। ਸਤਾਈ ਸੌ ਸੋਨੂ ਦਾ ਜੀ। ਕੀ ਨਾਮ ਹੈ? ਤੀਰਥ ਦਾ ਸਤਾਈ ਦੋ ਸੌ।
ਸਤਾਈ ਤਿੰਨ ਸੌ ਪ੍ਰਤਾਪ ਦਾ।
ਸਤਾਈ ਤਿੰਨ ਸੌ ਪ੍ਰਤਾਪ ਦਾ ਜੀ। ਸਤਾਈ ਪੰਜ ਸੌ ਤੀਰਥ ਦਾ ਜੀ। ਸਤਾਈ ਪੰਜ ਸੌ। ਚੱਲ ਵੀ ਸੋਨੂ।
ਤੀਹ ਕਰ ਦਿਓ ਜੀ, ਤੀਹ।
ਕੀ ਨਾਮ ਹੈ ਜੀ?
ਮੇਜਰ ਸਿੰਘ।
ਮੇਜਰ ਸਿੰਘ ਦਾ ਤੀਹ ਜੀ। ਹੋਰ ਸਹੀ ਹੈ। ਤੀਹ ਹਜ਼ਾਰ ਰੁਪਏ ਮੇਜਰ ਸਿੰਘ ਦਾ ਜੀ। ਚਲੋ ਜੀ ਅੱਗੇ ਹੋਰ ਕੋਈ?
ਤੀਹ ਹਜ਼ਾਰ ਮੇਜਰ ਸਿੰਘ ਜੀ।
ਬੋਲੋ ਜੀ ਅੱਗੇ ਕੋਈ। ਕਿਉਂ ਜੀ, ਕਿਉਂ ਸੋਨੂ? ਹਾਂਜੀ,
ਤੀਹ ਤੀਹ ਇੱਕ ਸੌ ਤਰਸੇਮ ਬਾਈ।
ਤਰਸੇਮ ਦਾ ਤੀਹ ਹਜ਼ਾਰ ਇੱਕ ਸੌ। ਬੋਲੋ ਜੀ ਅੱਗੇ ਕੋਈ ਹੋਰ। ਹਾਂਜੀ ਸਰਪੰਚ ਸਾਹਿਬ ਪੁੱਛੋ।
ਹੁਣ ਸਾਡਾ ਭਣੋਈਆ, ਅਸੀਂ ਇਹਦੀ ਮੋੜਾਂਗੇ ਥੋੜੋ।
ਠੀਕ ਹੈ ਜੀ।
ਇਕੱਤੀ ਕਰ ਦਿਓ ਵੀ ਇਸਕਾ।
ਹੈ ਜੀ, ਇਕੱਤੀ ਹਜ਼ਾਰ ਜੀ।
ਮੇਜਰ ਸਿੰਘ ਜੀ।
ਮੇਜਰ ਦਾ ਇਕੱਤੀ ਜੀ।
ਸਿਕਿਉਰਿਟੀ ਦੇਖ ਲੈ, ਹੈਗੀ ਹੈ ਸਿਕਿਉਰਿਟੀ ਦੇਖੀ ਹੈਗੀ?
ਹਾਂ ਵੀ ਤਰਸੇਮ ਬੋਲੋ ਜੀ, ਇਕੱਤੀ ਹਜ਼ਾਰ ਅੱਗੇ। ਹਾਂ ਹਾਂ ਮੇਜਰ।
ਹਾਂ ਹੈਗੀ ਹੈਗੀ ਹੈਗੀ, ਹੈਗੀ ਹੈ।
ਇਕੱਤੀ ਇੱਕ ਸੌ ਤਰਸੇਮ ਦਾ ਜੀ। ਸੌ ਬੋਲਦਾ ਜੀ।
ਇਕੱਤੀ ਇੱਕ ਸੌ ਤਰਸੇਮ ਸਿੰਘ।
ਇਕੱਤੀ ਇੱਕ ਸੌ ਜੀ ਤਰਸੇਮ ਦਾ। ਹੋਰ ਜੀ ਬੋਲੋ ਕੋਈ। ਇਕੱਤੀ ਇੱਕ ਸੌ ਰੁਪਏ ਜੀ।
ਕਰ ਫਿਰ।
ਕਰ ਦਈਏ ਫਿਰ ਇੱਕ ਦੋ ਤਿੰਨ ਜੀ। ਇਕੱਤੀ ਇੱਕ ਸੌ ਤਰਸੇਮ ਦਾ ਜੀ ਇੱਕ, ਇਕੱਤੀ ਇੱਕ ਸੌ ਤਰਸੇਮ ਦਾ ਦੋ।
ਟਾਈਮ ਦਿਆ ਕਰ, ਟਾਈਮ ਦਿਆ ਕਰ, ਕਮੇਟੀ ਨੂੰ ਵੀ ਪੁੱਛਣਾ ਹੁੰਦਾ।
ਟਾਈਮ ਦਿਆ ਕਰ। ਕਮੇਟੀ ਨੂੰ ਦੱਸੋ ਜੀ।
ਦੱਸੋ ਜੀ, ਇਕੱਤੀ ਇੱਕ ਸੌ ਦਾ ਵੇਚਦੀ ਇਹਨਾਂ ਨੂੰ?
ਠੀਕ ਹੈ ਪ੍ਰਧਾਨ ਜੀ।
ਹੁਣ ਕਰ।
ਇਕੱਤੀ ਇੱਕ ਸੌ ਦੋ ਜੀ, ਇਕੱਤੀ ਇੱਕ ਸੌ ਤਿੰਨ ਜੀ।
ਨਾਲ ਨਾ ਬੋਲਿਆ ਕਰ ਫਲਾਣੇ ਦੇ ਨਾਲ।
ਕੀ ਨਾਮ ਹੈ ਤੁਹਾਡਾ ਜੀ?
ਤਰਸੇਮ ਸਿੰਘ।
ਕਰੋ ਜੀ, ਸਾਈਨ ਕਰੋ ਜੀ।
ਬੋਲੋ ਜੀ। ਹੈਪੀ ਆਪਣਾ ਰੋਟਾਵੇਟਰ ਨੰਬਰ ਇੱਕ, ਕੀਮਤ ਹੈਗੀ ਹੈ ਉੱਨੀ ਹਜ਼ਾਰ।
Rotavator ਨੰਬਰ ਇੱਕ ਜੀ, ਕੀਮਤ ਹੈਗੀ ਉੱਨੀ ਹਜ਼ਾਰ।
ਦੋਵਾਂ ਦੀ ਹੋਊ ਜੀ।
ਕੱਲੇ ਦੀ ਹੈ ਜੀ।
ਕੱਲੇ ਦੀ, ਕੱਲੇ ਦੀ।
ਕੱਲੇ ਕੱਲੇ।
ਨੰਬਰ ਇੱਕ ਬੋਲਿਆ ਨਾਲ ਨਾ ਜੀ। ਹਾਂਜੀ ਹਾਂਜੀ ਹਾਂਜੀ, ਬੋਲੋ ਜੀ।
ਮੂਰੇ ਨਾਲ ਨੰਬਰ ਇੱਕ ਪਾਲਾ, ਰੋਟਾਵੇਟਰ ਨੰਬਰ ਇੱਕ।
ਸਰਪੰਚ ਸਾਹਿਬ, ਰੂਟਾ ਨੰਬਰ ਰੋਟਾਵੇਟਰ ਨੰਬਰ ਇੱਕ ਜੀ, ਉੱਨੀ ਹਜ਼ਾਰ ਰੁਪਏ ਜੀ।
ਕੀਮਤ ਕਿੰਨੀ ਹੈ ਜੀ?
ਉੱਨੀ ਆ ਆਪਾਂ ਤਾਂ ਆਹੀ ਲਿਖ ਅਠਾਰਾਂ ਪੰਜ ਸੌ ਛੱਤੀ।
ਬਿੱਕਰ ਸਿੰਘ ਦਾ ਵੀਹ ਹਜ਼ਾਰ ਜੀ।
ਲਿਖੋ ਜੀ, ਵਿਕਰ ਸਿੰਘ ਦਾ ਵੀਹ ਹਜ਼ਾਰ ਪੰਜ ਸੌ ਛੱਤੀ।
ਪ੍ਰਤਾਪ ਸਿੰਘ ਸਾਢੇ ਵੀਹ ਹਜ਼ਾਰ ਕਰ ਦੋ ਜੀ।
ਪ੍ਰਤਾਪ ਸਿੰਘ ਵੀਹ ਹਜ਼ਾਰ ਪੰਜ ਸੌ।
ਇੱਕੀ ਕਰ ਦੋ ਜੀ। ਮੈਂ ਕੱਲਾ ਪ੍ਰਤਾਪ ਲਿਖ ਦੇ।
ਸੱਤ ਭਾਵ।
ਕਿੰਨਾ? ਇੱਕ ਮਿੰਟ, ਪ੍ਰਤਾਪ ਕਿੰਨਾ ਸੀ ਤੇਰਾ?
ਸਾਢੇ ਵੀਹ ਜੀ।
ਸਾਢੇ ਵੀਹ।
ਇੱਕੀ ਕਰ। ਪਰਮਜੀਤ।
ਪਰਮਜੀਤ।
ਪਰਮਜੀਤ ਸਾਢੇ ਇੱਕੀ।
ਤੁਹਾਡਾ ਕੀ ਨਾਮ ਹੈ ਜੀ? ਪ੍ਰਤਾਪ ਸਿੰਘ।
ਬਿੱਕਰ ਸਿੰਘ ਸਾਢੇ ਇੱਕੀ ਜੀ।
ਪਰਮਜੀਤ।
ਬਿੱਕਰ ਥੱਲੇ ਲਿਖ।
ਬਿੱਕਰ ਦਾ ਇੱਕੀ।
ਨਾ ਨਾ, ਇੱਕੀ ਪਰਮਜੀਤ ਦਾ ਇੱਕੀ। ਇੱਕੀ।
ਪਰਮ ਦਾ ਇੱਕੀ।
ਬਿੱਕਰ।
ਤੇਰਾ ਨਾਮ
ਇੱਕੀ ਪੰਜ ਸੌ। ਬਿੱਕਰ ਦਾ ਇੱਕੀ ਪੰਜ ਸੌ ਜੀ।
ਬਸ ਠੀਕ ਹੈ, ਠੀਕ ਹੈ।
ਮੈਂ ਦੱਸ ਬਈ ਪੱਚੀ ਨਾਮ ਦਾ।
ਕਿਹਦਾ ਨਾਮ ਹੈ ਤੁਹਾਡਾ ਜੀ? ਨਾਇਬ ਸਿੰਘ ਦਾ ਪੱਚੀ ਹਜ਼ਾਰ ਜੀ। ਚਲੋ ਜੀ ਸਕੱਤਰ ਸਾਹਿਬ।
ਪੱਚੀ ਪੰਜ ਸੌ ਜੀ ਬਿੱਕਰ ਸਿੰਘ।
ਪੱਚੀ
ਬਿੱਕਰ ਦਾ ਪੱਚੀ ਪੰਜ ਸੌ ਜੀ।
ਛੱਬੀ ਹਜ਼ਾਰ ਪ੍ਰਤਾਪ ਸਿੰਘ।
ਛੱਬੀ ਹਜ਼ਾਰ ਪ੍ਰਤਾਪ ਸਿੰਘ ਦਾ ਜੀ, ਰੋਟਾਵੀਟਰ ਨੰਬਰ ਇੱਕ।
ਅਠਾਈ ਕਰ ਦੋ।
ਅਠਾਈ ਕਰ ਦੇ।
ਅਠਾਈ ਹਜ਼ਾਰ।
ਕਿਹਦਾ?
ਨਾਇਬ ਦਾ ਅਠਾਈ ਹਜ਼ਾਰ ਜੀ।
ਸਾਢੇ ਅਠਾਈ ਹਜ਼ਾਰ ਪ੍ਰਤਾਪ ਸਿੰਘ।
ਸਾਢੇ ਅਠਾਈ ਹਜ਼ਾਰ ਪ੍ਰਤਾਪ ਸਿੰਘ।
ਤੀਹ ਹਜ਼ਾਰ ਕਰ ਦੋ ਜੀ।
ਹਾਂਜੀ, ਤੀਹ ਹਜ਼ਾਰ ਪਰਮਜੀਤ ਸਿੰਘ ਸਕੱਤਰ।
ਪਰਮਜੀਤ।
ਸਕੱਤਰ ਨਾ ਕਹੇ ਇੱਥੇ, ਸਕੱਤਰ ਉੱਥੇ ਹੈ, ਉਰੇ ਕੋਈ ਸਕੱਤਰ ਨਹੀਂ ਹੈਗਾ ਇਹ।
ਤੀਹ ਹਜ਼ਾਰ ਰੁਪਇਆ, ਠੀਕ ਹੈ ਜੀ।
ਨੰਬਰਦਾਰ ਦਾ ਇਕੱਤੀ ਕਰ ਦਿਓ ਜੀ।
ਕਿਹੜਾ ਜੀ? ਦਾ ਇਕੱਤੀ ਜੀ।
ਇਕੱਤੀ ਹਜ਼ਾਰ ਰੁਪਇਆ ਜੀ, ਇਕੱਤੀ ਸਰਪੰਚ ਸਾਹਿਬ ਨੇ ਕਹਿਤਾ ਜੀ ਇਕੱਤੀ ਹਜ਼ਾਰ। ਨਹੀਂ ਨਹੀਂ, ਠੀਕ ਹੈ ਸਰਪੰਚ ਸਾਹਿਬ।
ਇਕੱਤੀ ਪੰਜ ਸੌ ਬਿੱਕਰ ਸਿੰਘ ਜੀ।
ਇਕੱਤੀ ਪੰਜ ਸੌ ਬਿੱਕਰ ਦਾ ਜੀ।
ਬੱਤੀ ਹਜ਼ਾਰ ਕਰੋ ਜੀ।
ਹਾਂਜੀ, ਬੱਤੀ ਹਜ਼ਾਰ ਮੇਵਾ ਸਿੰਘ।
ਬੱਤੀ ਹਜ਼ਾਰ ਮੇਵਾ ਸਿੰਘ।
ਇਕੱਤੀ ਪੰਜ ਸੌ ਬਿੱਕਰ, ਬੱਤੀ ਹਜ਼ਾਰ ਮੇਵਾ ਸਿੰਘ।
ਪੈਂਤੀ ਹਜ਼ਾਰ ਦਾ
ਬੱਤੀ ਹਜ਼ਾਰ ਮੇਵਾ ਸਿੰਘ। ਹਾਂਜੀ, ਬੋਲੋ ਅੱਗੇ। ਬੱਤੀ ਹਜ਼ਾਰ।
ਚੱਲ ਪ੍ਰਤਾਪ।
ਸਾਢੇ ਬੱਤੀ।
ਸਾਢੇ ਬੱਤੀ ਪ੍ਰਤਾਪ ਸਿੰਘ।
ਸਾਢੇ ਬੱਤੀ।
ਚਲੋ ਬਿੱਕਰ ਸਿੰਘ।
ਤੇਤੀ ਕਰ ਦੋ ਜੀ।
ਤੇਤੀ ਹਜ਼ਾਰ, ਤੇਤੀ ਹਜ਼ਾਰ ਨਾਇਬ ਸਿੰਘ ਦਾ ਜੀ।
ਤੇਤੀ ਹਜ਼ਾਰ ਨਾਇਬ ਸਿੰਘ ਜੀ।
ਪੈਂਤੀ ਹਜ਼ਾਰ ਕਰ ਦਿਓ ਜੀ।
ਪੈਂਤੀ ਹਜ਼ਾਰ ਮੇਜਰ ਸਿੰਘ ਜੀ।
ਪੈਂਤੀ ਹਜ਼ਾਰ ਮੇਜਰ ਸਿੰਘ ਜੀ।
ਨਵਾਂ ਲਿਖ, ਨਵਾਂ।
ਮੇਜਰ ਸਿੰਘ।
ਨਵੇਂ ਨਾਲ ਵੀ ਜਾਣ ਦੇ ਪੈਂਤੀ ਹਜ਼ਾਰ ਮੇਜਰ ਸਿੰਘ ਜੀ।
ਇੰਨੇ ਤਾਂ ਬਈ ਸਟੇਡੀਅਮ ਵਿਆਜ ਹੀ ਬਣਦੇ ਆ।
ਵਧੀਆ ਗੱਲ ਹੈ ਸਰਪੰਚ ਸਾਹਿਬ, ਚੰਗੀ ਸੋਚ ਹੈ ਜੀ।
ਸਾਡੇ ਕਰ ਲਓ। ਕੀ ਨਾਮ ਹੈ? ਮੇਵਾ ਸਿੰਘ।
ਮੇਵਾ ਸਿੰਘ ਸਾਢੇ ਪੈਂਤੀ।
ਮੇਵਾ ਸਿੰਘ ਪੈਂਤੀ ਪੰਜ ਸੌ। ਹਾਂਜੀ ਸਰਪੰਚ ਸਾਹਿਬ।
ਲਾ ਲਓ ਜੀ ਹਜ਼ਾਰ ਰੁਪਇਆ। ਹਜ਼ਾਰ ਹੋਰ ਲਾ ਦਿਓ।
ਸਾਢੇ ਛੱਤੀ ਜੀ।
ਛੱਤੀ ਪੰਜ ਸੌ ਜੀ।
ਬੇਕਰ ਸਿੰਘ ਮੇਜਰ ਸਿੰਘ ਛੱਤੀ ਪੰਜ ਸੌ, ਛੱਤੀ ਪੰਜ ਸੌ ਮੇਜਰ ਸਿੰਘ ਜੀ।
ਨਾ ਮੇਜਰ ਇੱਕ ਸੌ ਰੁਪਏ ਹੋਰ ਕਰ ਲਓ ਜੀ। ਮੇਵਾ ਸਿੰਘ
ਮੇਵਾ ਸਿੰਘ ਛੱਤੀ ਸੱਤ ਸੌ, ਛੇ ਸੌ
ਛੇ ਸੌ
ਇੱਧਰ ਛੱਤੀ ਪੰਜ ਸੌ ਕਰ ਦਿਓ।
ਹਾਂਜੀ, ਛੱਤੀ
ਛੱਤੀ ਛੇ ਸੌ ਹੋ ਗਿਆ। ਛੇ ਸੌ ਹੋ ਗਿਆ।
ਛੱਤੀ ਪੰਜ ਸੌ,
ਛੱਤੀ ਪੰਜ ਸੌ ਦਾ
ਛੇ ਸੌ ਹੋ ਗਿਆ।
ਪਹਿਲਾਂ ਕਹਿੰਦੇ।
ਹਾਂਜੀ ਹਾਂਜੀ ਹੋ ਗਿਆ ਬਾਈ। ਸੈਂਤੀ ਕਰਵਾ ਦਿਓ, ਸੈਂਤੀ ਹੋ ਗਿਆ ਜੀ, ਕਰ ਦੋ।
ਹੌਲੀ ਬੋਲੋ ਆ।
ਸੈਂਤੀ ਹਜ਼ਾਰ ਰੁਪਇਆ ਜੀ। ਅੱਗੇ ਬੋਲੋ ਜੀ।
ਸੈਂਤੀ ਦੋ ਸੌ।
ਸੈਂਤੀ ਦੋ ਸੌ।
ਮੇਵਾ ਸਿੰਘ।
ਮੇਵਾ ਸਿੰਘ।
ਮੇਵਾ ਸਿੰਘ ਸੈਂਤੀ ਦੋ ਸੌ ਜੀ।
ਮੇਵਾ ਸਿੰਘ ਦਾ ਸੈਂਤੀ ਦੋ ਸੌ।
ਬੋਲ ਵੀ ਨੰਬਰ
ਹਾਂਜੀ, ਨੈਬ ਸਿੰਘ
ਨੈਬ ਸਿੰਘ
ਬੋਲੋ ਜੀ,
ਮੈਂ ਵਾ ਚੱਲ ਸਾਡਾ ਪੂਰਾ ਅਠੱਤੀ ਕਰ।
ਬੋਲੋ ਜੀ। ਅਠੱਤੀ ਹਜ਼ਾਰ ਜੀ।
ਮੇਜਰ ਸਿੰਘ ਜੀ।
ਮੇਜਰ ਸਿੰਘ ਦਾ ਅਠੱਤੀ ਹਜ਼ਾਰ।
ਅਠੱਤੀ ਇੱਕ ਸੌ।
ਅਠੱਤੀ ਇੱਕ ਸੌ ਮੇਵਾ ਸਿੰਘ।
ਅਠੱਤੀ ਇੱਕ ਸੌ ਮੇਵਾ ਸਿੰਘ। ਹਾਂਜੀ, ਅਠੱਤੀ ਇੱਕ ਸੌ। ਚਲੋ ਜੀ ਅੱਗੇ, ਅਠੱਤੀ ਇੱਕ ਸੌ ਹੋ ਗਿਆ ਜੀ।
ਹਾਂਜੀ, ਪੂਰਾ ਉਨਤਾਲੀ,
ਅਠੱਤੀ ਇੱਕ ਸੌ ਪੂਰਾ ਉਨਤਾਲੀ ਹਜ਼ਾਰ ਜੀ।
ਮੇਜਰ ਸਿੰਘ ਜੀ।
ਮੇਜਰ ਸਿੰਘ ਦਾ ਉਨਤਾਲੀ ਹਜ਼ਾਰ ਜੀ। ਨਹੀਂ ਠੀਕ ਹੈ ਜੀ। ਸੌ ਸੌ ਦਾ ਕੀ ਬਣਦਾ ਜੀ?
ਸੌ ਕਰ ਲਓ।
ਹੈ ਜੀ, ਉਨਤਾਲੀ ਹਜ਼ਾਰ ਇੱਕ ਸੌ ਮੇਵਾ ਸਿੰਘ ਦਾ, ਉਨਤਾਲੀ ਇੱਕ ਸੌ ਮੇਵਾ ਸਿੰਘ ਦਾ।
ਸੌ ਕਰ ਲਓ।
ਪੂਰੀ ਕਰ ਦਿਓ ਯਾਰ।
ਚਾਲੀ ਹਜ਼ਾਰ ਰੁਪਈਆ ਜੀ।
ਚਾਲੀ ਹਜ਼ਾਰ ਸਿੰਘ।
ਚਾਲੀ ਹਜ਼ਾਰ ਮੇਜਰ ਸਿੰਘ ਜੀ। ਹਾਂਜੀ, ਚਾਲੀ ਹਜ਼ਾਰ ਇੱਕ ਸੌ ਮੇਵਾ ਸਿੰਘ ਜੀ।
ਸੌ ਹੋਰ ਕਰ ਲਓ।
ਜਾਣਾ ਇੰਨੇ ਵੀ ਬੰਦੇ ਨੂੰ ਪੂਰੀ
ਕੋਈ ਚੱਕਰ ਹੀ ਨਹੀਂ ਜੀ, ਸਾਰੀ ਤੁਹਾਡੇ ਆ। ਹਾਂਜੀ, ਚਾਲੀ ਪੰਜ ਸੌ ਜੀ। ਚਾਲੀ ਪੰਜ ਸੌ ਮੇਜਰ ਸਿੰਘ ਜੀ।
ਛੇ ਸੌ ਕਰ ਲਓ।
ਚਾਲੀ ਛੇ ਸੌ ਮੇਵਾ ਸਿੰਘ। ਚਾਲੀ ਛੇ ਸੌ ਮੇਵਾ ਸਿੰਘ ਜੀ।
ਇਧਰੋਂ ਇਕਤਾਲੀ ਕਰੋ।
ਹਾਂਜੀ,
ਇਕਤਾਲੀ ਕਰ ਦਿਓ।
ਇਕਤਾਲੀ ਹਜ਼ਾਰ ਮੇਜਰ ਸਿੰਘ ਇਕਤਾਲੀ ਹਜ਼ਾਰ ਜੀ।
ਮੇਜਰ ਸਿੰਘ ਜੀ।
ਹਾਂਜੀ, ਮੇਵਾ ਸਿੰਘ। ਚਲੋ ਜਾਏ। ਹਾਂਜੀ,
ਬਿਆਲੀ ਤੇਰਾ ਪਰਵਿੰਦਰ ਲਿਖੇ ਤੇ ਨਵਾਂ ਪਰਵਿੰਦਰ।
ਪਰਵਿੰਦਰ ਸਿੰਘ ਦਾ ਬਿਆਲੀ ਹਜ਼ਾਰ ਜੀ।
ਪਰਵਿੰਦਰ ਸਿੰਘ ਜੀ।
ਸਾਡੀ ਬੱਸ
ਪਰਵਿੰਦਰ ਕਿ ਮਿੰਦਰ? ਬਿੰਦਰ।
ਪਰਵਿੰਦਰ, ਪਰਵਿੰਦਰ ਸਿੰਘ ਦਾ ਜੀ।
ਬਾਵੇ ਨਾਲ। ਬਾਵੇ ਨਾਲ। ਪਰਵਿੰਦਰ ਸਿੰਘ ਬਿਆਲੀ ਹਜ਼ਾਰ ਚ ਜੀ।
ਬਿਆਲੀ ਹਜ਼ਾਰ ਜੀ। ਬੋਲੋਗੇ?
ਬਸ ਹੁਣ ਸਾਡੀ ਚੁੱਪ ਹੈ।
ਚਲੋ ਜੀ, ਤੁਹਾਡੀ ਮਰਜ਼ੀ ਹੈ ਜੀ, ਅਸੀਂ ਨਹੀਂ ਕਰ ਸਕਦੇ।
ਚੱਲ ਮੇਵੇ।
ਮੇਵੇ ਚਲੋ ਵੀਰੇ।
ਬਿਆਲੀ।
ਬਸ ਪੁੱਛੋ ਜੀ।
ਬਸ ਫਿਰ
ਬਿਆਲੀ ਹਜ਼ਾਰ ਕਿਉਂ ਪ੍ਰਧਾਨ ਜੀ?
ਇੱਕ ਕਰਿਆ ਕਰ, ਇੱਕ ਕਰਿਆ ਕਰ।
ਪਹਿਲਾਂ ਕਮੇਟੀ ਨੂੰ ਵੀ ਪੁੱਛ ਲੈ।
ਉਹ ਬਾਅਦ ਚ ਤਿੰਨ ਤੇ ਪੁੱਛਣਾ ਹੁੰਦਾ ਕਮੇਟੀ ਨੂੰ, ਪਹਿਲਾਂ ਇੱਕ ਕਰ।
ਹਾਂ ਸਰਪੰਚ ਸਾਹਿਬ, ਆ ਦੇਖੋ ਬਿਆਲੀ ਹਜ਼ਾਰ ਹੈ। ਅੱਛਾ ਜੀ,
ਦੇ ਦੋ, ਕੋਈ ਨਹੀਂ ਦੇ ਦੋ।
ਠੀਕ ਹੈ ਜੀ, ਬਿਆਲੀ ਹਜ਼ਾਰ ਇੱਕ ਜੀ। ਠੀਕ ਹੈ ਪ੍ਰਧਾਨ ਜੀ।
ਬੇ- ਬਿਆ- ਐਂ ਲਿਖ ਬਿਆਲੀ ਹਜ਼ਾਰ ਮੇਵਾ ਸਿੰਘ ਦੇ ਨਾਂ ਤੇ ਰੋਟਾਵੇਟਰ ਇੱਕ।
ਨਾ ਮੇਵਾ ਨਹੀਂ, ਪਰਵਿੰਦਰ।
ਪਰਵਿੰਦਰ ਸਿੰਘ।
ਪਰਵਿੰਦਰ ਸਿੰਘ ਦੇ ਨਾਂ ਤੇ ਬਿਆਲੀ ਹਜ਼ਾਰ ਦਾ ਜੀ। ਠੀਕ ਹੈ ਪ੍ਰਧਾਨ ਜੀ, ਬਿਆਲੀ ਹਜ਼ਾਰ ਇੱਕ ਜੀ, ਬਿਆਲੀ ਹਜ਼ਾਰ ਦੋ ਜੀ, ਬਿਆਲੀ ਹਜ਼ਾਰ ਤਿੰਨ ਜੀ, ਪਰਵਿੰਦਰ ਸਿੰਘ।
ਇੱਕ।
ਇਹ ਵੀ ਲਿਖ ਦੇ।
ਕਰੋ ਜੀ ਸਾਈਨ ਸਾਰੇ। Rotavator ਨੰਬਰ ਦੋ ਉੱਨੀ ਹਜ਼ਾਰ।
ਉੱਨੀ ਹਜ਼ਾਰ।
ਹਾਂ।
ਸੁਣਿਆ ਜੀ, Rotavater ਨੰਬਰ ਦੋ ਜੀ ਉੱਨੀ ਹਜ਼ਾਰ। Rotavater ਨੰਬਰ ਦੋ ਉੱਨੀ ਹਜ਼ਾਰ ਜੀ। ਬਿੱਕਰ ਸਿੰਘ ਦਾ, ਬਿੱਕਰ ਸਿੰਘ ਦਾ ਪੱਚੀ ਹਜ਼ਾਰ ਜੀ।
ਛੱਬੀ ਹਜ਼ਾਰ ਪ੍ਰਤਾਪ ਸਿੰਘ ਜੀ।
ਇੱਕ ਮਿੰਟ, ਪਹਿਲੇ ਪਹਿਲਾਂ ਨਾ ਨਾਮ
ਕੋਈ ਨਹੀਂ, ਕੋਈ ਨਹੀਂ, ਲਿਖੋ ਲਿਖੋ।
ਬਿੱਕਰ ਕਿੰਨਾ ਸੀ?
ਪੱਚੀ ਹਜ਼ਾਰ ਜੀ।
ਹਜ਼ਾਰ। ਪ੍ਰਤਾਪ
ਬਿੱਕਰ ਸਿੰਘ ਜੀ। ਪ੍ਰਤਾਪ ਸਿੰਘ।
ਪ੍ਰਤਾਪ ਸਿੰਘ ਦਾ ਛੱਬੀ ਹਜ਼ਾਰ।
ਛੱਬੀ ਹਜ਼ਾਰ।
ਇੱਕ ਮਿੰਟ, ਬਿੱਕਰ ਸਿੰਘ ਛੱਬੀ ਪੰਜ ਸੌ ਜੀ। ਹਾਂਜੀ।
ਪਰਮਜੀਤ।
ਮੇਜਰ ਸਿੰਘ ਅਠਾਈ।
ਮੈਜਰ ਦਾ ਅਠਾਈ ਜੀ।
ਇੱਕ ਮਿੰਟ, ਇੱਕ ਮਿੰਟ।
ਮੈਜਰ ਦਾ ਅਠਾਈ, ਪਰਮਜੀਤ ਦਾ ਤੀਹ, ਪਰਮਜੀਤ ਦਾ ਤੀਹ। ਇੱਕ ਮਿੰਟ ਵੀਰੇ।
ਇੱਕ ਮਿੰਟ, ਇੱਕ ਮਿੰਟ।
ਮੈਜਰ ਦਾ ਅਠਾਈ, ਪਰਮਜੀਤ ਦਾ ਤੀਹ ਜੀ।
ਉਹ ਇੱਕ ਵਾਰ ਨਾਮ ਜੇ ਲਿਖੇ ਜਾਣ ਨਾ ਫਿਰ। ਉਦੋਂ ਬਾਅਦ ਕਿਹਦਾ? ਨੈਬ, ਨੈਬ ਨੈਬ ਦਾ ਕਿੰਨਾ?
ਤੀਹ ਕਰ ਦੋ ਜੀ।
ਇਕੱਤੀ।
ਇਕੱਤੀ, ਇਕੱਤੀ।
ਇਕੱਤੀ ਹੈ ਦੋ ਸੌ ਹਜ਼ਾਰ ਰੁਪਇਆ ਯਾਰ।
ਇੱਕ ਮਿੰਟ ਸਰ, ਨੈਬ ਤੇਰਾ ਇਕੱਤੀ।
ਹਾਂ।
ਮੈਜਰ ਸਿੰਘ ਦਾ ਜੀ, ਮੈਜਰ ਸਿੰਘ ਦਾ ਪੈਂਤੀ ਜੀ।
ਨੈਬ ਸਿੰਘ ਦਾ ਸਾਢੇ
ਨੈਬ ਸਿੰਘ ਸਾਢੇ ਪੈਂਤੀ। ਮਾੜਾ ਜਿਹਾ ਹੋਰ ਮੂਹਰੇ ਹੋ ਜਾ ਪ੍ਰਗਟ।
ਇੱਕ ਮਿੰਟ, ਮੈਜਰ ਸਿੰਘ ਦਾ ਪੈਂਤੀ, ਮੈਜਰ ਪੈਂਤੀ।
ਹੋ ਗਿਆ, ਹੋ ਗਿਆ।
ਇੱਕ ਮਿੰਟ ਜੀ, ਪਰਮਜੀਤ ਦਾ ਚਾਲੀ ਜੀ।
ਨੈਬ ਦਾ ਸਾਢੇ ਪੈਂਤੀ।
ਚਲੋ ਨੈਬ ਦਾ।
ਹਾਂ, ਉਦੋਂ ਬਾਅਦ ਕਿਹੜਾ ਹੈਗਾ?
ਪਰਮਜੀਤ ਸਿੰਘ ਜੀ।
ਕਿੰਨਾ?
ਚਾਲੀ ਜੀ ਪੂਰਾ ਜੀ।
ਪਰਮਜੀਤ ਸਿੰਘ ਚਾਲੀ।
ਹਾਂਜੀ, ਚਾਲੀ ਹਜ਼ਾਰ ਪਰਮਜੀਤ ਸਿੰਘ ਬੋਲੋ ਜੀ ਅੱਗੇ।
ਅੱਸੀ ਚਾਲੀ ਇੱਕ ਤੇ ਤੀਹ ਦਾ।
ਕੀ ਨਾਮ ਹੈ ਵੀਰੇ? ਇਕਤਾਲੀ। ਹਾਂ, ਪਰਮਿੰਦਰ ਸਿੰਘ ਦਾ ਇਕਤਾਲੀ ਜੀ।
ਇੱਕ ਮਿੰਟ।
ਇਕਤਾਲੀ ਪੰਜ ਸੌ ਪਰਮਜੀਤ ਦਾ ਜੀ।
ਬਿਆਲੀ ਆ ਗਿਆ ਇਧਰੋਂ।
ਬਿਆਲੀ, ਬਿਆਲੀ ਬਾਅਦ ਚ ਹੋਊਗਾ ਸਰ, ਬੋਲੀ ਤਾਂ। ਹਾਂਜੀ ਹਾਂਜੀ।
ਪਹਿਲਾਂ ਇਕਤਾਲੀ ਪੰਜ ਸੌ ਪਰਮਜੀਤ ਕਰਦੇ।
ਮੇਰਾ ਪਰਮਿੰਦਰ ਦਾ ਬਿਆਲੀ ਜੀ।
ਇੱਕ ਮਿੰਟ, ਇੱਕ ਮਿੰਟ, ਮੇਵੇ ਦਾ ਹੈਗਾ ਬਿਆਲੀ।
ਮੈਂ ਦਾ ਨਹੀਂ ਹੈਗਾ ਜੀ।
ਉਹ ਮੇਰੇ ਦਾ
ਪਰਮਿੰਦਰ ਦਾ
ਬਿਆਲੀ ਹੈ ਤੇਰਾ, ਤੇ ਮੇਵੇ ਦਾ ਕਿੰਨਾ ਸੀ?
ਬਿਆਲੀ ਹੈ ਜੀ ਮੇਵੇ।
ਮੇਵੇ ਦਾ ਬਿਆਲੀ ਫਿਰ।
ਸੌ ਉੱਤੇ ਕਰ ਲੈ ਯਾਰ, ਐਡੀ ਕੀ ਗੱਲ ਹੈ।
ਪਰਮਿੰਦਰ ਬਿਆਲੀ।
ਪਰਮਿੰਦਰ ਦਾ।
ਉਸ ਤੋਂ ਬਾਅਦ ਪਰਮਜੀਤ ਦਾ ਬਿਆਲੀ ਪੰਜ ਸੌ ਜੀ। ਪਰਮਜੀਤ ਸਿੰਘ ਦਾ ਬਿਆਲੀ ਪੰਜ ਸੌ ਜੀ। ਕੀ ਨਾਮ ਹੈ?
ਤਰਸੇਮ ਦੀ।
ਤਰਸੇਮ ਸਿੰਘ ਦਾ ਬਿਆਲੀ ਛੇ ਸੌ ਜੀ।
ਇੱਕ ਸੈਕਿੰਡ।
ਪਰਮਜੀਤ ਦਾ ਤਰਤਾਲੀ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬਿਆਲੀ।
ਮਾੜਾ ਜਿਹਾ ਮੂਹਰੇ ਹੋ ਜਾ ਪ੍ਰਗਟ, ਮਾੜਾ ਜਿਹਾ।
ਇੱਥੇ ਖੜ ਜਾ।
ਕੋਈ ਨਹੀਂ, ਕੋਈ ਖੜਿਆ ਸਰ।
ਇੱਥੇ ਖੜ ਮੁਝੇ।
ਪਰਮਜੀਤ ਸਿੰਘ ਦਾ ਤਰਤਾਲੀ ਜੀ।
ਸੌ ਕਰ ਦੋ ਜੀ। ਪਰਵਿੰਦਰ ਤਰ
ਪਰਵਿੰਦਰ ਦਾ ਤਰਤਾਲੀ ਇੱਕ ਸੌ ਜੀ।
ਪਰਮਜੀਤ।
ਪਰਮਜੀਤ ਸਿੰਘ ਦਾ ਤਰਤਾਲੀ ਪੰਜ ਸੌ ਜੀ। ਹਾਂਜੀ, ਚੁਤਾਲੀ ਹਜ਼ਾਰ ਜੀ।
ਚਾਲੀ ਪੰਜ ਸੌ।
ਇੱਕ ਮਿੰਟ, ਚੁਤਾਲੀ ਫਿਰ ਪਰਮਜੀਤ ਦਾ ਚੁਤਾਲੀ ਇੱਕ ਸੌ ਜੀ।
ਬੋਲੋ ਫਿਰ ਅੱਗੇ।
ਪਰਮਜੀਤ ਦਾ ਚੁਤਾਲੀ ਇੱਕ ਸੌ, ਅੱਗੇ ਬੋਲੋ ਜੀ। ਹਾਂਜੀ ਵੀਰੇ, ਚੁਤਾਲੀ ਇੱਕ ਸੌ।
ਕਿੰਨਾ ਹੋ ਗਿਆ ਜੀ? ਦੋ ਸੌ ਕਰ ਦਿਓ ਜੀ।
ਚੁਤਾਲੀ ਦੋ ਸੌ।
ਪਰਵਿੰਦਰ ਦਾ ਜੀ।
ਹਾਂਜੀ, ਪਰਮਜੀਤ ਦਾ ਚੁਤਾਲੀ ਤਿੰਨ ਸੌ।
ਇਹਦਾ ਦੋ ਸੌ ਕਰ ਪਹਿਲਾਂ, ਪਰਮਜੀਤ ਦਾ ਕਰ ਚੁਤਾਲੀ ਸਾਢੇ ਚੁਤਾਲੀ ਕਰ, ਇਹਦਾ ਚੁਤਾਲੀ ਤਿੰਨ ਸੌ।
ਪੰਤਾਲੀ ਕਰ ਦੋ ਜੀ।
ਪੰਤਾਲੀ ਕਰ।
ਸਾਢੇ ਸਾਢੇ ਚੁਤਾਲੀ ਜੀ, ਫਿਰ ਪੰਤਾਲੀ।
ਲਾਸਟ ਵਾਲਾ ਲਿਖ ਲਿਆ ਕਰ ਬਸ, ਇੰਨਾ ਨਹੀਂ ਵਾਲਾ ਟੈਨਸ਼ਨ ਲੈਣੀ।
ਸਾਢੇ ਚੁਤਾਲੀ।
ਲਾਸਟ ਵਾਲਾ ਲਿਖ ਲਿਆ ਕਰ।
ਜੀ।
ਪੰਤਾਲੀ।
ਹਾਂ, ਪਰ ਬਹੁਤ ਹੋ ਗਿਆ ਨਾ।
ਹਾਂ, ਬਹੁਤ ਹੋ ਗਿਆ, ਲਾਸਟ ਵਾਲੀ ਲਿਖਿਆ ਕਰ ਪੰਤਾਲੀ।
ਪਰਮਜੀਤ ਪਰਮਜੀਤ ਦਾ ਪੰਤਾਲੀ ਜੀ। ਹਾਂਜੀ, ਬੋਲੋ ਜੀ। ਹਾਂਜੀ, ਸੌ।
ਪਰਵਿੰਦਰ, ਪਰਵਿੰਦਰ।
ਸਾਢੇ ਪੰਤਾਲੀ, ਪੰਤਾਲੀ ਇੱਕ ਸੌ। ਤੇਰਾ ਪੰਜ ਸੌ ਉੱਪਰ ਹੈ। ਪੰਤਾਲੀ ਪੰਜ ਸੌ।
ਕਿਹਦਾ ਹੈਗਾ? ਪ- ਪਰਮਜੀਤ ਦਾ?
ਪਰਮਜੀਤ ਦਾ ਪੰਤਾਲੀ ਪੰਜ ਸੌ ਜੀ। ਹਾਂਜੀ ਵੀਰੇ।
ਪਰਮਜੀਤ ਸਿੰਘ ਪੰਤਾਲੀ ਪੰਜ ਸੌ, Rotavater ਨੰਬਰ ਦੋ ਜੀ।
ਬੋਲੋ ਜੀ ਵੀਰੇ। ਪੰਤਾਲੀ ਪੰਜ ਸੌ ਪਰਮਜੀਤ ਦਾ, ਬੋਲੋ ਜੀ।
ਨਾਲ।
ਹਾਂਜੀ।
ਕੀ ਨਾਮ ਹੈ?
ਤਰਸੇਮ ਦਾ ਪੰਤਾਲੀ ਛੇ ਸੌ ਜੀ।
ਪੂਰਾ ਲਿਖਿਆ ਹੋਇਆ।
ਤਰਸੇਮ ਦਾ
ਪੰਤਾਲੀ
ਛਿਆਲੀ ਦਾ ਪਰਮਜੀਤ ਦਾ। ਛਿਆਲੀ ਹਜ਼ਾਰ ਰੁਪਇਆ ਪਰਮਜੀਤ ਦਾ ਜੀ। ਛਿਆਲੀ ਹਜ਼ਾਰ ਪਰਮਜੀਤ ਦਾ। ਚੱਲ ਵੀ ਤਰਸੇਮ।
ਐਂ ਬੋਲਿਆ ਕਰ ਛਿਆਲੀ ਹਜ਼ਾਰ ਪ- ਅ, ਪਰਮਜੀਤ ਸਿੰਘ Rotavater ਨੰਬਰ ਇੱਕ, ਬਸ ਐਂ ਬੋਲਿਆ ਕਰ ਨਾਲ ਦੀ ਨਾਲ, ਆਪ ਹੀ ਬੋਲਦਾ ਅਗਲਾ।
ਨੰਬਰ ਦੋ, ਇੱਕ ਦੋ ਹਾਂਜੀ।
ਦੋ ਹੈ ਜੀ, ਦੋ ਹੈ ਜੀ।
ਹਾਂ, Rotavater ਨੰਬਰ ਦੋ ਐਂ ਬੋਲ।
ਚੱਲ ਪਰਮਜੀਤ, ਪਰਮਜੀਤ ਸਿੰਘ ਦਾ। ਹਾਂਜੀ।
ਛਿਆਲੀ ਇੱਕ ਸੌ ਹੋ ਗਿਆ।
ਪਰਮਜੀਤ ਸਿੰਘ ਦਾ ਛਿਆਲੀ ਇੱਕ ਸੌ।
ਤਰਸੇਮ ਦਾ, ਤਰਸੇਮ ਦਾ ਛਿਆਲੀ ਇੱਕ ਸੌ।
ਸਾਢੇ ਛਿਆਲੀ ਹਜ਼ਾਰ ਪਰਮਜੀਤ ਦਾ ਜੀ। Rotavater ਨੰਬਰ ਦੋ ਜੀ।
ਹੋਰ ਕਰ ਦਿਓ ਪਰਵਿੰਦਰ ਦਾ। ਬੋਲ ਦੇ ਕਰੋ ਯਾਰ। ਛਿਆਲੀ ਛੇ
ਪ੍ਰਵਿੰਦਰ ਦਾ ਛਿਆਲੀ ਛੇ ਸੌ।
ਕਿੰਨਾ ਹੋ ਗਿਆ?
ਪਹਿਲਾਂ ਇਹਨਾਂ ਦਾ ਸਰ।
ਸੰਤਾਲੀ।
ਸੰਤਾਲੀ
ਸੰਤਾਲੀ ਹੈ ਜੀ ਮੇਰਾ। ਸੰਤਾਲੀ
ਸੰਤਾਲੀ ਸੰਤਾਲੀ ਪਰਮਜੀਤ।
ਤੇਰਾ ਕਿੰਨਾ ਹੋ ਗਿਆ? ਤੇਰਾ ਸੌ ਸੰਤਾਲੀ ਇੱਕ ਸੌ ਜੀ।
ਹੋਰ ਕਰ ਦੋ, ਸੰਤਾਲੀ ਸੌ।
ਸਾਢੇ ਸੰਤਾਲੀ ਕਰੋ ਜੀ।
ਸੰਤਾਲੀ ਪੰਜ ਸੌ ਪਰਮਜੀਤ ਦਾ ਜੀ। ਸੰਤਾਲੀ ਪੰਜ ਸੌ ਪਰਮਜੀਤ ਦਾ ਜੀ, Rotavater ਨੰਬਰ ਦੋ। ਹਾਂਜੀ ਵੀਰੇ।
ਨਾਲ ਦੀ ਨਾਲ ਇੱਕ ਕਹਿ ਦਿਆ ਕਰ।
ਕਿਉਂ ਪਰਵਿੰਦਰ?
ਅਗਲਾ ਆਪ ਹੀ ਬੋਲਦਾ ਹੁੰਦਾ।
ਬੋਲੋ ਭਾਈ ਤਰਸੇਮ ਮੇਵਾ।
ਸੰਤਾਲੀ ਪੰਜ ਸੌ।
ਦਿਓ ਦਿਓ ਜੀ।
ਸੰਤਾਲੀ ਪੰਜ ਸੌ ਪਰਮਜੀਤ ਦਾ ਜੀ ਇੱਕ। ਠੀਕ ਹੈ ਪ੍ਰਧਾਨ ਜੀ। ਸੰਤਾਲੀ ਪੰਜ ਸੌ ਦੋ, ਸੰਤਾਲੀ ਪੰਜ ਸੌ ਤਿੰਨ ਪਰਮਜੀਤ ਸਿੰਘ।
ਮਾਰ ਦੋ ਤਾੜੀਆਂ ਜੀ। ਕਰੋ ਜੀ ਸੈਨ। ਬਸ ਹੁਣ ਨਿਬੇੜ ਦਿੰਦੇ ਪੰਜ ਮਿੰਟ ਲਾ। ਜ਼ੀਰੋ ਡਰਿਲ ਬੋਲ ਪੰਜ ਹਜ਼ਾਰ ਦੀ।
ਜ਼ੀਰੋ ਕਿੰਨਾ ਜੀ ਆਪਣਾ? ਜ਼ੀਰੋ ਡਰਿਲ ਰਹਿ ਗਈ। ਜ਼ੀਰੋ ਡਰਿਲ ਜ਼ੀਰੋ ਡਰਿਲ ਦਾ ਪੰਜ ਹਜ਼ਾਰ ਰੁਪਏ ਜੀ।
ਦਸ ਹਜ਼ਾਰ ਰੁਪਏ। ਕਰੋ। ਇੱਕ ਮਿੰਟ, ਕੀ ਨਾਮ ਹੈਗਾ?
ਸੋਨੂ। ਦਸ ਹਜ਼ਾਰ ਰੁਪਏ ਸੋਨੂ ਦਾ ਜੀ।
ਬਾਰਾਂ ਹਜ਼ਾਰ ਰੁਪਏ। ਇੱਕ ਮਿੰਟ, ਪਹਿਲੀ ਵਾਰ ਮਾੜਾ ਜਿਹਾ ਹੋਲੀ।
ਦਸ ਹਜ਼ਾਰ ਰੁਪਏ ਸੋਨੂ।
ਬਾਰਾਂ ਹਜ਼ਾਰ
ਪੰਦਰਾਂ ਹਜ਼ਾਰ ਪ੍ਰਤਾਪ ਸਿੰਘ।
ਪੰਦਰਾਂ ਹਜ਼ਾਰ ਪ੍ਰਤਾਪ।
ਵਿਕਰ ਬਾਰਾਂ ਬਾਰਾਂ ਬਾਰਾਂ।
ਵਿਕਰ ਦਾ ਲਿਖੋ ਬਾਰਾਂ ਜੀ, ਪ੍ਰਤਾਪ ਦਾ ਲਿਖੋ ਪੰਦਰਾਂ ਨਾ ਜੀ, ਪੰਦਰਾਂ ਹਜ਼ਾਰ।
ਸੋਲਾਂ ਹਜ਼ਾਰ ਰੁਪਏ ਕਰ ਦਿਓ ਜੀ।
ਸੋਲਾਂ ਹਜ਼ਾਰ ਸੋਨੂ ਸਿੰਘ ਜੀ।
ਸਾਢੇ ਸੋਲਾਂ ਪ੍ਰਤਾਪ ਸਿੰਘ।
ਹੈ ਸਾਢੇ ਸੋਲਾਂ ਵਿਕਰ ਦਾ ਜੀ।
ਮੈਂ ਕਰਦਾ ਸਾਢੇ ਸੋਲਾਂ ਦਾ।
ਦੋਏ।
ਚਲੋ ਸਤਾਰਾਂ ਕਰ ਦਿਓ ਜੀ।
ਸਤਾਰਾਂ ਕਰ ਦਿਓ।
ਸਤਾਰਾਂ ਹਜ਼ਾਰ।
ਸਾਢੇ ਸਤਾਰਾਂ ਕਰ ਦਿਓ ਜੀ।
ਪ੍ਰਤਾਪ ਦਾ ਸਾਢੇ ਸਤਾਰਾਂ ਜੀ।
ਸਾਢੇ ਸਤਾਰਾਂ ਪ੍ਰਤਾਪ ਦਾ ਜੀ।
ਅਠਾਰਾਂ ਕਰ ਦਿਓ ਜੀ।
ਅਠਾਰਾਂ ਸੋਨੂ ਦਾ ਜੀ।
ਅਠਾਰਾਂ ਸੋਨੂ ਦਾ ਜੀ।
ਸਾਢੇ ਅਠਾਰਾਂ।
ਸਾਢੇ ਅਠਾਰਾਂ ਪ੍ਰ- ਪ੍ਰਤਾਪ ਸਿੰਘ ਜੀ।
ਵੀਹ ਕਰ ਦਿਓ ਜੀ ਪੂਰਾ।
ਵੀਹ ਹਜ਼ਾਰ ਸੋਨੂ ਜੀ। ਚੱਲ ਵੀ ਪ੍ਰਤਾਪ ਸਿੰਘ।
ਦੇਖੋ ਬਈ ਤੁਸੀਂ ਸੌ ਉੱਤੇ ਕਰ ਦਿਓ ਜੀ।
ਲਿਖੋ ਪ੍ਰਵਿੰਦਰ, ਲਿਖੋ। ਇੱਕ ਮਿੰਟ, ਇੱਕ ਮਿੰਟ, ਕਿੰਨਾ ਸੀ? ਵੀਹ ਹਜ਼ਾਰ।
ਪ੍ਰਵਿੰਦਰ ਜੀ।
ਪ੍ਰਵਿੰਦਰ ਦਾ ਵੀਹ ਹਜ਼ਾਰ ਇੱਕ ਸੌ।
ਸੌ ਪੂਰਾ।
ਵੀਹ ਹਜ਼ਾਰ ਇੱਕ ਸੌ ਜੀ।
ਦੋ ਸੌ ਕਰ ਦਿਓ ਜੀ।
ਸੋਨੂ ਦਾ ਵੀਹ ਹਜ਼ਾਰ ਦੋ ਸੌ ਜੀ। ਹਾਂਜੀ।
ਵੀਹ ਪੰਜ ਸੌ।
ਪ੍ਰਵਿੰਦਰ ਦਾ ਵੀਹ ਪੰਜ ਸੌ ਜੀ।
ਛੇ ਸੌ ਕਰ ਦਿਓ ਜੀ।
ਸੋਨੂ ਦਾ ਵੀਹ ਪੰਜ।
ਸੋਨੂ ਦਾ ਵੀਹ ਪੰਜ ਸੌ ਜੀ।
ਛੇ ਸੌ।
ਛੇ ਸੌ।
ਸੱਤ ਸੌ ਕਰ ਦਿਓ ਮੇਰਾ ਜੀ।
ਪ੍ਰਤਾਪ ਦਾ ਵੀਹ ਸੱਤ ਸੌ ਜੀ।
ਅੱਠ ਸੌ ਜੀ।
ਸੋਨੂ ਦਾ ਵੀਹ ਅੱਠ ਸੌ ਜੀ।
ਇੱਕੀ ਕਰੋ ਜੀ।
ਹਾਂਜੀ।
ਇੱਕੀ ਮੇਵਾ ਸਿੰਘ ਜੀ।
ਮੇਵਾ ਸਿੰਘ ਦਾ ਇੱਕੀ।
ਇੱਕ ਮਿੰਟ, ਮਾੜਾ ਜਿਹਾ ਨਾਮ ਲਿਖ ਲਈਏ ਨਾ ਮੇਵੇ ਦਾ।
ਲਿਖ ਲਓ ਜੀ, ਮੇਵਾ ਸਿੰਘ ਜੀ।
ਖਾਤਾ ਪਾਓ ਜੀ ਮੇਵਾ ਸਿੰਘ ਦਾ।
ਮੇਵਾ ਸਿੰਘ ਦਾ ਜੀ।
ਖੋਲਦਾ ਅਕਾਊਂਟ ਜੀ।
ਇੱਕੀ।
ਸੌ ਕਰ ਦਿਓ ਜੀ।
ਸੋਨੂ ਦਾ
ਸੋਨੂ ਦਾ ਇੱਕੀ ਇੱਕ ਸੌ।
ਇੱਕੀ ਇੱਕ ਸੌ।
ਇੱਕੀ।
ਹਾਂਜੀ।
ਪ੍ਰਵਿੰਦਰ ਇੱਕ।
ਪ੍ਰਵਿੰਦਰ ਦਾ ਇੱਕੀ ਦੋ ਸੌ ਜੀ।
ਪੰਜ ਸੌ ਕਰ ਦਿਓ ਜੀ।
ਸੋਨੂ ਦਾ ਇੱਕੀ ਪੰਜ ਸੌ ਜੀ। Happy seeder.
ਓਏ ਜ਼ੀਰੋ ਡਰਿਲ ਹੈ।
ਉਹ ਉਧਰ ਗੱਲ ਕਰ ਰਹੇ ਹਾਂ।
ਮੈਂ ਤੂੰ ਉਹ ਨਾਲ ਗੱਲ ਕਰ।
ਲੈ ਬੋਲੋ ਬੋਲੋ, ਕਿੰਨੀ ਹੈ?
ਇੱਕੀ ਪੰਜ ਸੌ ਆ ਸੋਨੂੰ।
ਇੱਕੀ ਪੰਜ ਸੌ ਸੋਨੂ ਜ਼ੀਰੋ ਡਰਿਲ ਜੀ।
ਚਲੋ ਵੀਰੇ ਅੱਗੇ, ਇੱਕੀ ਪੰਜ ਸੌ, ਇੱਕੀ ਛੇ ਸੌ।
ਮੇਵਾ, ਮੇਵਾ।
ਸੋਨੂ।
ਇੱਕ ਪਹਿਲਾਂ ਉਹਦਾ ਕਰ ਲਓ ਜੀ, ਇੱਕੀ ਪੰਜ ਸੌ ਮੇਵੇ।
ਇੱਕੀ ਸੱਤ ਸੌ ਸੋਨੂੰ।
ਇੱਕੀ ਸੱਤ ਸੌ ਸੋਨੂ ਦਾ। ਇੱਕੀ ਸੱਤ ਸੌ ਸੋਨੂ ਦਾ। ਚਲੋ ਜੀ ਅੱਗੇ।
ਇੱਕੀ ਅੱਠ ਸੌ ਮੇਰਾ ਕਰ ਲਓ ਜੀ।
ਪ੍ਰਤਾਪ।
ਇੱਕੀ ਅੱਠ ਸੌ ਪ੍ਰਤਾਪ ਦਾ ਜੀ।
ਬਾਈ ਕਰ ਦਿਓ ਜੀ ਪੂਰਾ।
ਸੋਨੂ ਦਾ ਬਾਈ ਹਜ਼ਾਰ ਜੀ।
ਬਾਈ ਹਜ਼ਾਰ।
ਬਾਈ ਹਜ਼ਾਰ ਸੋਨੂ ਦਾ। ਚਲੋ ਪ੍ਰਤਾਪ ਸਿੰਘ।
ਇੱਕ ਸੌ ਹੋਰ ਕਰ ਲਓ।
ਹਾਂਜੀ।
ਬਾਈ ਸੌ।
ਮੇਵਾ ਬਾਈ।
ਮੇਵੇ ਸਿੰਘ ਦਾ ਬਾਈ ਇੱਕ ਸੌ।
ਦੋ ਸੌ ਕਰ ਦਿਓ ਜੀ।
ਇਕੱਠੀ ਚੱਕੋ, ਤੁਹਾਨੂੰ ਪਤਾ ਬਾਈ ਹਜ਼ਾਰ ਦੀ ਆਉਂਦੀ ਤਾਂ ਹੈ ਨਹੀਂ, ਤੇਰਾਂ ਬੋਰੀ ਐ, ਨਿਬੇੜੋ ਕੰਮ।
ਅੱਗੇ ਜੀ। ਹੋਰ ਕਰ ਲਓ। ਹਾਂਜੀ।
ਸੌ ਹੋਰ ਕਰ ਲਓ।
ਬਾਈ ਤਿੰਨ ਸੌ।
ਬੁੱਲ ਕਿੰਨਾ? ਕੀ ਨਾਮ ਮੇਵੇ ਦਾ ਬਾਈ?
ਮੇਵੇ ਦਾ ਬਾਈ ਤਿੰਨ ਸੌ ਜੀ।
ਪੰਜ ਸੌ ਕਰ ਦਿਓ ਜੀ।
ਸੋਨੂ ਦਾ ਬਾਈ ਪੰਜ ਸੌ ਜੀ।
ਬਾਈ ਛੇ ਸੌ ਮੇਰਾ ਕਰ ਲਓ ਜੀ।
ਪ੍ਰਤਾਪ।
ਪ੍ਰਤਾਪ ਸਿੰਘ ਜੀ।
ਬਾਈ ਛੇ ਸੌ ਪ੍ਰਤਾਪ ਸਿੰਘ ਜੀ।
ਸੱਤ ਸੌ ਕਰ ਦਿਓ।
ਹਾਂਜੀ।
ਮੇਵਾ ਸੱਤ ਸੌ।
ਮੇਵੇ ਦਾ ਬਾਈ ਸੱਤ ਸੌ ਜੀ। ਬਾਈ ਸੱਤ ਸੌ ਮੇਵਾ ਸਿੰਘ ਦਾ ਜੀ।
ਅੱਠ ਸੌ ਜੀ।
ਸੋਨੂ ਦਾ ਬਾਈ ਅੱਠ ਸੌ ਜੀ।
ਸੋਨੂੰ ਬਾਈ ਅੱਠ ਸੌ।
ਹਾਂਜੀ, ਬੋਲੋ ਜੀ ਅੱਗੇ ਮੇਵਾ ਸਿੰਘ।
ਤੇਈ ਕਰ ਦਿਓ।
ਮੇਵਾ ਸਿੰਘ ਦਾ ਤੇਈ ਹਜ਼ਾਰ ਜੀ। ਹਾਂਜੀ, ਬੋਲੋ ਜੀ ਅੱਗੇ ਪ੍ਰਤਾਪ ਸਿੰਘ। ਹਾਂਜੀ, ਸੋਨੂ ਸਿੰਘ ਜੀ।
ਘੱਟ ਹੈ ਜੀ, ਦੋ ਹਜ਼ਾਰ ਘੱਟ ਹੈ। ਨਹੀਂ ਜੀ।
ਬੋਲੋ ਜੀ।
ਲਾ ਦੀ।
ਪੰਜ ਹਜ਼ਾਰ ਤੋਂ ਕਰੀ।
ਹੈ ਜ਼ਿਆਦਾ ਨਹੀਂ।
ਪੰਜ ਮਿੰਟ ਬਾਅਦ ਹੀ ਤੁਹਾਡੀ।
ਉਹਦਾ ਤੇਈ ਹਜ਼ਾਰ।
ਇੱਕ ਦਸ ਹੋਰ ਲਾ ਦੇ।
ਚਲੋ ਜੀ, ਬੋਲੋ ਮਣ। ਹਾਂਜੀ,
ਤੇਈ ਹੋਇਆ ਹਜੇ ਤਾਂ।
ਤੇਈ ਹੋਇਆ।
ਤੇਈ ਹੋਇਆ ਜੀ।
ਅੱਸੀ ਹਜ਼ਾਰ ਦੀ ਹੈ ਨਵੀਂ, ਅੱਸੀ ਹਜ਼ਾਰ ਦੀ ਨਵੀਂ ਜਿਹੜੇ।
ਫਿਰ ਲਾਓ ਦੇਖੋ ਫਿਰ ਕਰ ਫਿਰ ਹਿੰਮਤ।
ਬੋਲੋ ਜੀ ਵੀਰੇ।
ਅੱਸੀ ਹਜ਼ਾਰ ਦੀ ਹੈ ਨਵੀਂ।
ਪ੍ਰਤਾਪ ਨੂੰ ਕਹਿੰਦਾ ਲਾ ਦੇ।
ਹਾਂਜੀ।
ਦੋ ਸੱਤ ਵਗ ਜਾਣਗੇ ਇਕੱਠੇ।
ਕੋਈ ਨਾ, ਦੇਖੋ, ਦੇਖ ਲਓ ਜੀ ਪਿੰਡ ਵਾਲੇ।
ਇਹਦਾ ਤੇਈ ਤੇ ਆਇਆ। ਕਿੰਨਾ ਲੱਗ ਗਿਆ ਜੀ?
ਤੇਈ ਤੇਈ ਹਜ਼ਾਰ ਇੱਕ ਸੌ ਸੋਨੂ ਜੀ।
ਸੌ ਕਰ ਦੋ ਜੀ। ਨਾ, ਸੌ ਦਾ ਨਾਲ ਮਿਲ ਜੂਗੀ।
ਤੇਈ ਦੋ ਸੌ ਮੇਵਾ ਸਿੰਘ ਜੀ।
ਚੱਲ ਲੈ ਜਾ ਭਾਈ।
ਤੇਈ ਦੋ ਸੌ ਮੇਵਾ ਸਿੰਘ ਜੀ, ਬੋਲੋ ਜੀ। ਚਲੋ ਸੋਨੂ। ਤੇਈ ਦੋ ਸੌ ਬੋਲੋ ਜੀ।
ਕਰ ਦੋ, ਪੰਜ ਸੌ ਕਰ ਦੋ ਜੀ।
ਤੇਈ ਪੰਜ ਸੌ ਸੋਨੂ ਦਾ ਜੀ। ਤੇਈ ਪੰਜ ਸੌ ਸੋਨੂ ਦਾ। ਚਲੋ ਵੀਰੇ।
ਇੱਕ ਇੱਕ ਹੋਰ ਦੇ ਦੇ ਬੋਲੀ, ਬਸ ਪੱਚੀ ਦਾ ਬਾਕੀ।
ਬਸ ਠੀਕ ਹੈ, ਪੰਜ ਸੌ ਦੇ।
ਤੇਈ ਪੰਜ ਸੌ, ਤੇਈ ਪੰਜ ਸੌ ਇੱਕ ਜੀ। ਪ੍ਰਧਾਨ ਜੀ, ਤੇਈ ਪੰਜ ਸੌ। ਠੀਕ ਹੈ ਜੀ, ਠੀਕ ਹੈ ਜੀ। ਤੇਈ ਪੰਜ ਸੌ ਇੱਕ ਸੋਨੂ ਦੀ ਜੀ। ਤੇਈ ਪੰਜ ਸੌ ਦੋ ਜੀ ਸੋਨੂ ਸਿੰਘ। ਤੇਈ ਪੰਜ ਸੌ ਤਿੰਨ ਜੀ।
ਕਰੋ ਜੀ ਸਾਈਨ। ਲਓ ਜੀ, ਕਰਤੀ ਕੰਪਲੀਟ ਬੋਲੀ ਖੁਡਾਲ ਕਲਾਂ। ਆਹ Happy seeder ਵਿਕਿਆ ਹੈ ਜੀ ਇਕੱਤੀ ਹਜ਼ਾਰ ਇੱਕ ਸੌ ਦਾ ਤੇ ਆਹ ਜ਼ੀਰੋ ਡਰਿਲ ਵਿਕੀ ਹੈ ਤੇਈ ਹਜ਼ਾਰ ਪੰਜ ਸੌ ਦੀ। ਤੇਈ ਹਜ਼ਾਰ ਪੰਜ ਸੌ ਦੀ ਜ਼ੀਰੋ ਡਰਿਲ ਵਿਕੀ ਹੈ ਇਹ। ਤੇ ਆਹ ਰੋਟਾਵੇਟਰ ਵਿਕਿਆ ਜੀ ਬਿਆਲੀ ਹਜ਼ਾਰ ਰੁਪਏ ਦਾ। ਕ੍ਰਾਸ ਵੀ ਹੈਗਾ ਇਹਦਾ, ਅੱਠ ਫੁੱਟਾ ਰੋਟਾਵੇਟਰ ਹੈ, ਬਿਆਲੀ ਹਜ਼ਾਰ ਰੁਪਏ ਦਾ ਵਿਕਿਆ ਜੀ। ਤੇ ਉਹ ਰੋਟਾਵੇਟਰ ਹੈ, ਉਹ ਵਿਕਿਆ ਜੀ ਸੰਤਾਲੀ ਹਜ਼ਾਰ ਪੰਜ ਸੌ ਦਾ। ਸੰਤਾਲੀ ਹਜ਼ਾਰ ਪੰਜ ਸੌ ਦਾ ਰੋਟਾਵੇਟਰ ਨੰਬਰ ਦੋ। ਪਰਮੀਤ, ਤੂੰ ਲੈ ਲੈ ਇਹ, ਵਧੀਆ ਕਰੇ। ਸੰਤਾਲੀ ਹਜ਼ਾਰ ਪੰਜ ਸੌ ਦਾ ਜੀ।
ਮੌਸਮ ਜਾਂ ਗਰਮੀ ਬੜੀ ਹੋ ਗਈ।
ਠੀਕ ਹੈ ਜੀ, ਬੋਲੀ ਕਰਤੀ ਕੰਪਲੀਟ ਖੁਡਾਲ ਕਲਾਂ ਦੀ। ਤੇ ਤੁਹਾਨੂੰ ਕਿਵੇਂ ਸਾਡੀ ਵੀਡੀਓ ਲੱਗੀ, ਇਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ ਤੇ ਆਪਣਾ ਜਿਹੜਾ ਇਹ ਚੈਨਲ ਉਹਨੂੰ ਕਰ ਲਓ ਸਬਸਕ੍ਰਾਈਬ, ਇਹ ਵੀਡੀਓ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।